ਸਾਡੇ ਧਰਮ 'ਚ ਇਹ ਬਾਤ ਹੈ ਇਸ ਵੇਲੇ ਕਿ ਦੇਖੋ ਜੀ, ਧਰਮ 'ਚ ਸਾਡੇ 'ਚ ਕਿੰਤੂ ਪ੍ਰੰਤੂ ਬੜਾ ਹੁੰਦਾ ਹੈ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਕਿੰਤੂ ਪ੍ਰੰਤੂ ਨਹੀਂ ਹੋਣਾ ਚਾਹੀਦਾ। ਧਰਮ ਹੋਵੇ ਤੇ ਕਿੰਤੂ ਪ੍ਰੰਤੂ, ਧਰਮ ਤੇ ਕਿੰਤੂ ਪ੍ਰੰਤੂ ਦੋ ਚੀਜ਼ਾਂ ਆਪਸ ਵਿੱਚ ਰਲ ਹੀ ਨਹੀਂ ਸਕਦੀਆਂ। ਕਿੰਤੂ ਪ੍ਰੰਤੂ ਦੀ ਬਾਤ ਹੀ ਨਹੀਂ, ਪਰ ਹੁੰਦਾ ਹੈ। ਸਾਡੀ ਅਗਿਆਨਤਾ ਜਿਹੜੀ ਹੈ ਨਾ, ਸਾਡੀ ਅਗਿਆਨਤਾ ਉਹ ਕਈ ਵਾਰ ਗੁੰਮਰਾਹ ਹੋ ਕੇ ਗਲਤ ਨਿਸ਼ਾਨੇ ਲਾਉਂਦੀ ਹੈ। ਮੈਂ ਤੁਹਾਡੇ ਸਾਹਮਣੇ ਕੁਝ ਬਾਣੀ ਦੇ ਫੈਸਲੇ ਰੱਖਣ ਲੱਗਾ। ਇਹ ਫੈਸਲਾ ਤੁਸੀਂ ਕਰਨਾ ਹੈ, ਇਹ ਤੁਹਾਡੇ ਤੇ ਹੈ। ਸੰਗਤ ਨੇ ਦੇਖਣਾ ਹੈ ਕਿ ਬਾਣੀ ਇਹ ਕਹਿੰਦੀ ਹੈ, ਸਮਾਜ ਮਗਰ ਲੱਗਣਾ ਹੈ ਜਾਂ ਬਾਣੀ ਮਗਰ ਲੱਗਣਾ ਹੈ। ਬਾਣੀ ਦੇ ਫੈਸਲੇ ਨੂੰ ਪਹਿਲ ਦੇਣੀ ਹੈ ਜਾਂ ਅਸੀਂ ਸਮਾਜ ਦੇ ਫੈਸਲੇ ਨੂੰ ਪਹਿਲ ਦੇਣੀ ਹੈ। ਧਿਆਨ ਨਾਲ ਸੁਣਿਓ ਜੀ, ਕਿੰਤੂ ਪ੍ਰੰਤੂ ਕੌਣ ਕਰਦਾ ਹੈ ਤੁਸੀਂ ਦੇਖਣਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਇੱਕ ਬੜਾ ਪਿਆਰਾ ਫੈਸਲਾ ਦਿੱਤਾ ਔਰ ਮਹਾਰਾਜ ਆਖਣ ਲੱਗੇ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਮਹਾਰਾਜ ਆਖਣ ਲੱਗੇ ਉਹ ਦਿਨ ਚੰਗਾ ਜਦੋਂ ਤੁਹਾਨੂੰ ਰੱਬ ਚੇਤੇ ਆ ਜਾਏ, ਜਦੋਂ ਤੁਹਾਨੂੰ ਰੱਬ ਚੇਤੇ ਆ ਜਾਏ। ਔਰ ਗੁਰੂ ਸਾਨੂੰ ਕਹਿੰਦਾ ਤੁਹਾਨੂੰ ਹਰ ਵੇਲੇ ਚੇਤੇ ਵਿੱਚ ਰਹਿਣਾ ਚਾਹੀਦਾ, ਤੁਹਾਨੂੰ ਵਿਸਰੇ ਹੀ ਨਾ, ਤੁਹਾਨੂੰ ਭੁੱਲੇ ਹੀ ਨਾ। ਤੁਹਾਨੂੰ ਇੰਨਾ ਦ੍ਰਿੜ ਕਰਾ ਦੇਣਾ ਚਾਹੁੰਦਾ ਹੈ ਗੁਰੂ, ਕਹਿੰਦਾ ਭੁੱਲੇ ਹੀ ਨਾ। ਮਹਾਰਾਜ ਦੀ ਬਾਣੀ ਨੇ ਫਿਰ ਇੱਕ ਹੋਰ ਫੈਸਲਾ ਦਿੱਤਾ ਔਰ ਬੜਾ ਬੜਾ ਕਰੜਾ ਫੈਸਲਾ ਦਿੱਤਾ। ਦਾਤਾ ਜੀ ਆਖਣ ਲੱਗੇ, ਥਿੱਤੀ ਵਾਰ ਸੇਵੈ ਮੁਗਧ ਗਵਾਰ। ਜਿਹੜੇ ਥਿੱਤਾਂ ਦੀ ਵਾਰਾਂ ਦੀ ਪੂਜਾ ਮਾਨਤਾ ਕਰਦੇ ਆ, ਮੈਂ ਨਹੀਂ ਕਹਿੰਦਾ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਥਿੱਤੀ ਵਾਰ ਸੇਵੈ ਮੁਗਧ ਗਵਾਰ। ਜਿਹੜੇ ਥਿੱਤਾਂ ਵਾਰਾਂ ਨੂੰ ਮਾਨਤਾ ਦਿੰਦੇ ਆ, ਪੂਜਾ ਕਰਦੇ ਆ, ਜਿਹੜੇ ਕਹਿੰਦੇ ਆਹ ਦਿਨ ਚੰਗਾ ਆਹ ਮਾੜਾ, ਇਸ ਦਿਨ ਆਹ ਕੰਮ ਕਰਨਾ, ਇਸ ਦਿਨ ਨਹੀਂ ਕਰਨਾ, ਇਸ ਦਿਨ ਨਹਾਉਣਾ ਹੈ, ਇਸ ਦਿਨ ਨਹੀਂ ਨਹਾਉਣਾ, ਇਸ ਦਿਨ ਕੱਪੜੇ ਧੋਣੇ, ਇਸ ਦਿਨ ਨਹੀਂ ਧੋਣੇ, ਜਿਹੜੇ ਇਹੋ ਜਿਹੇ ਭੁਲੇਖਿਆਂ 'ਚ ਪਏ ਹੋਏ ਆ, ਗੁਰੂ ਅਮਰਦਾਸ ਕਹਿੰਦੇ ਮੂਰਖ ਨੇ, ਗਵਾਰ ਨੇ। ਥਿੱਤਾਂ ਵਾਰਾਂ ਦੇ ਭੁਲੇਖਿਆਂ 'ਚ ਪੈਣ ਦੀ ਮਹਾਰਾਜ ਨੇ ਸਿਰਿਓਂ ਹੀ ਗੱਲ ਖਾਰਜ ਕਰ ਦਿੱਤੀ। ਥਿੱਤਾਂ ਵਾਰਾਂ ਦੀ ਮਾਨਤਾ ਨਹੀਂ ਰੱਖੀ ਮਹਾਰਾਜ ਨੇ। ਮਹਾਰਾਜ ਆਖਿਆ ਸਾਰੇ ਦਿਨ ਚੰਗੇ ਆ। ਧਿਆਨ ਨਾਲ ਦੇਖਿਓ, ਬਾਣੀ ਇਹ ਫੈਸਲਾ ਦਿੰਦੀ ਕੋਈ ਦਿਨ ਮਾੜਾ ਨਹੀਂ, ਸਾਰੇ ਦਿਨ ਚੰਗੇ ਆ, ਸ਼ਰਤ ਇਹ ਤੁਹਾਨੂੰ ਰੱਬ ਯਾਦ ਰਵੇ। ਬਾਣੀ ਨੇ ਦੂਜਾ ਫੈਸਲਾ ਦਿੱਤਾ, ਜਿਹੜੇ ਥਿੱਤਾਂ ਵਾਰਾਂ ਦੀ ਮਾਨਤਾ ਵਿੱਚ ਪੈਂਦੇ ਮੂਰਖ ਤੇ ਗਵਾਰ ਹੈ।
ਹੁਣ ਜਿਹੜਾ ਤੁਹਾਨੂੰ ਕਵੇ ਵੀ ਥਿੱਤਾਂ ਵਾਰਾਂ ਦੀ ਮਾਨਤਾ ਵਿੱਚ ਨਾ ਪਾਓ, ਜਿਹੜਾ ਤੁਹਾਨੂੰ ਕਵੇ ਥਿੱਤਾਂ ਵਾਰਾਂ ਦੀ ਮਾਨਤਾ ਵਿੱਚ ਨਾ ਪਾਓ, ਥਿੱਤਾਂ ਵਾਰਾਂ ਦੀ ਪੂਜਾ ਨਾ ਕਰੋ, ਜਿਹੜਾ ਤੁਹਾਨੂੰ ਇਹ ਕਵੇ ਕਿੰਤੂ ਪ੍ਰੰਤੂ ਉਹ ਕਰਦਾ ਹੈ ਕਿ ਜਾਂ ਕਿੰਤੂ ਪ੍ਰੰਤੂ ਧਰਮ ਤੇ ਉਹ ਕਰਦਾ ਜਿਹੜਾ ਕਹਿੰਦਾ ਵੀ ਸੰਗਰਾਂਦ ਵੀ ਮਨਾਉਣੀ, ਮੱਸਿਆ ਵੀ ਮਨਾਉਣੀ, ਪੂਰਨਮਾਸ਼ੀ ਵੀ ਮਨਾਉਣੀ, ਕੌਣ ਕਰਦਾ ਜੀ ਕਿੰਤੂ ਪ੍ਰੰਤੂ ਭਲਾ? ਧਰਮ ਤੇ ਕਿੰਤੂ ਪ੍ਰੰਤੂ ਕਿਹਨੇ ਕੀਤਾ? ਜਿੰਨੇ ਸਾਨੂੰ ਸੰਗਰਾਂਦਾਂ ਵੱਲ ਲੈ ਗਏ, ਜਿਹੜਾ ਬਾਣੀ ਤੋਂ ਉਲਟ ਸਾਨੂੰ ਕਰਮ ਕਰਨ ਲਈ ਪ੍ਰੇਰਦਾ ਰਿਹਾ। ਇਹ ਫੈਸਲਾ ਬਾਣੀ ਦਾ ਹੈ। ਹੋਰ ਤੁਹਾਡੇ ਸਾਹਮਣੇ ਪੜ੍ਹਦਾ, ਕਿੰਨੇ ਪਿਆਰੇ ਬੋਲ ਗੁਰੂ ਤੇਗ ਬਹਾਦਰ ਸਾਹਿਬ ਦ੍ਰਿੜ ਕਰਾਉਂਦੇ ਆ। ਸਭ ਸੁਖ ਦਾਤਾ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ। ਭਾਈ ਦੂਜਾ ਕੋਈ ਨਹੀਂ, ਇੱਕ ਰਾਮ ਹੀ ਸੁੱਖਾਂ ਦਾ ਦਾਤਾ ਹੈ। ਇਹ ਫੈਸਲਾ ਬਾਣੀ ਦਾ ਹੈ ਨਾ। ਹੁਣ ਜਿਹੜਾ ਕਵੇ ਕਿ ਇੱਕ ਰੱਬ ਤੇ ਭਰੋਸਾ ਰੱਖੋ, ਇੱਕ ਰੱਬ ਤੋਂ ਬਿਨਾ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਤੇ ਹੋਰ ਨਾ ਸਿਰ ਝੁਕਾਓ, ਕਿੰਤੂ ਪ੍ਰੰਤੂ ਉਹ ਕਰਦਾ ਜਾਂ ਕਿੰਤੂ ਪ੍ਰੰਤੂ ਉਹ ਕਰਦਾ ਜਿਹੜਾ ਕਹਿੰਦਾ ਇੱਕ ਦੇ ਨਾਲ ਕੁਝ ਹੋਰ ਵੀ ਮੰਨ ਲੈਣਾ ਚਾਹੀਦਾ, ਜਿਹੜਾ ਕਹਿੰਦਾ ਇੱਕ ਦੇ ਨਾਲ ਕੁਝ ਹੋਰ ਵੀ ਪ੍ਰਕਾਸ਼ ਕਰੋ, ਜਿਹੜਾ ਕਹਿੰਦਾ ਇੱਕ ਦੇ ਨਾਲ ਗੁਰੂ ਗ੍ਰੰਥ ਜੀ ਦੇ ਬਰਾਬਰ ਤੇ ਕਿਸੇ ਬੰਦੇ ਦੀ ਵੀ ਪੂਜਾ ਮਾਨਤਾ ਕਰੋ, ਕਿਸੇ ਕਬਰ ਦੀ ਵੀ ਪੂਜਾ ਮਾਨਤਾ ਕਰੋ, ਕਿੰਤੂ ਪ੍ਰੰਤੂ ਕੌਣ ਕਰਦਾ? ਦੇਖੋ ਧਿਆਨ ਨਾਲ, ਬਾਣੀ ਤੇ ਕਹਿੰਦੀ ਇੱਕ ਤੇ ਭਰੋਸਾ ਰੱਖਣਾ, ਜਿਹੜਾ ਇੱਕ ਤੋਂ ਇਲਾਵਾ ਦੂਜੇ ਵੱਲ ਵੀ ਤੋਰਦਾ ਹੈ, ਕਿੰਤੂ ਪ੍ਰੰਤੂ ਉਹ ਕਰਦਾ ਜਾਂ ਜਿਹੜਾ ਇੱਕ ਦੀ ਬਾਤ ਕਰਦਾ ਉਹ ਕਰਦਾ। ਸਾਡੀ ਅਗਿਆਨਤਾ ਤੇ ਇਹ ਕਹਿੰਦੀ ਹੈ ਜਿਹੜਾ ਸਾਨੂੰ ਤੁਰਿਆਂ ਜਾਂਦਿਆਂ ਨੂੰ ਰੋਕਦਾ ਹੈ ਵੀ ਇਧਰੋਂ ਦੁਬਿਧਾ ਦੇ ਵਿੱਚੋਂ ਨਿਕਲ ਕੇ ਇੱਕ ਤੇ ਆ ਜਾਓ, ਅਸੀਂ ਕਹਿੰਦੇ ਕਿੰਤੂ ਪ੍ਰੰਤੂ ਕਰਦਾ। ਸਾਡੀ ਅਗਿਆਨਤਾ ਇਹ ਕਹਿੰਦੀ ਹੈ। ਬਾਣੀ ਕਹਿੰਦੀ ਨਹੀਂ, ਜਿਹੜਾ ਤੁਹਾਨੂੰ ਅਸਲੀਅਤ ਤੋਂ ਤੋੜ ਕੇ ਦੂਜੇ ਪਾਸੇ ਨੂੰ ਲੈ ਕੇ ਜਾਂਦਾ ਹੈ, ਕਿੰਤੂ ਪ੍ਰੰਤੂ ਉਹ ਕਰਦਾ। ਬਾਣੀ ਦੇ ਫੈਸਲੇ ਤੁਹਾਡੇ ਸਾਹਮਣੇ ਆ।